ਹੁਣ ਡਾਕਟਰ ਨੇ ਕਿੰਨੀ ਦੇਰ ਕਿਹਾ ਇਲਾਜ ਚੱਲਣਾ ਇਹਨਾਂ ਦਾ?
ਕੋਈ ਪਤਾ ਨਹੀਂ ਜੀ।
ਭਾਵੇਂ ਤੁਸੀਂ ਮੈਨੂੰ ਲੱਖ ਡਰਾਮੇਬਾਜ਼ ਕਹਿ ਲਓ, ਪਰ ਇਹ ਬੱਚਾ ਤਾਂ ਨਹੀਂ ਡਰਾਮੇ ਕਰ ਰਿਹਾ। ਹੁਣ ਰੋਟੀ ਤੁਸੀਂ ਫਿਰ ਘਰੇ ਆਪ ਹੀ ਬਣਾਉਂਦੇ ਹੋ?
ਨਾ, ਦੋ ਦਿਨ ਹੋਈ ਆ, ਚਾਹ ਵੀ ਵੀਰੇ ਨੂੰ ਹੁਣ ਪਿਆਈ ਆ।
ਚਾਹ ਵੀ ਮੈਂ ਪਿਆਈ ਆ ਜੀ, ਸਵੇਰ ਦੀ ਚਾਹ ਵੀ ਨਹੀਂ ਪੀਤੀ ਇਹਨਾਂ ਨੇ।
ਅਕਸਰ ਤਾਂ ਅਸੀਂ ਮਾਂ ਦੀ ਮਮਤਾ ਦੀ ਗੱਲ ਕਰਦੇ ਹਾਂ, ਦੁਨੀਆ 'ਚ ਪਹਿਲਾ ਪਿਓ ਦੇਖਿਆ ਜਿਹੜਾ ਆਪਣੇ ਬੱਚੇ ਨੂੰ ਲੈ ਕੇ ਇੱਧਰ ਉੱਧਰ ਘੁੰਮ ਰਿਹਾ। ਕਿਸੇ ਨੇ ਵੀ ਕੋਈ ਹੈਲਪ ਕਰਨੀ ਹੈ ਤਾਂ ਪਲੀਜ਼ ਆਇਓ, ਇੱਥੇ ਮਰੀਜ਼ ਬਹੁਤ ਜ਼ਿਆਦਾ ਨੇ, ਹੈਲਪ ਦੀ ਲੋੜ ਹੈ ਤੇ ਜ਼ਰੂਰ ਕਰਿਓ ਹੈਲਪ। ਤੁਸੀਂ ਨਾਲ ਹੋ ਇਹਨਾਂ ਦੇ?
ਹਾਂਜੀ, ਇਹ ਐਂਬੂਲੈਂਸ ਵਾਲੇ ਬਾਈ ਨੇ।
ਹਾਂਜੀ,
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਤਾਂ ਜੀ ਐਂਬੂਲੈਂਸ ਲੈ ਗਿਆ ਡਰਾਈਵਰ।
ਡਰਾਈਵਰ ਨਹੀਂ ਜੀ, ਬੋਲਦਾ ਚੱਲਦਾ ਨਹੀਂ ਕੁਛ ਨਹੀਂ।
ਕੀ ਨਾਮ ਪੁੱਤਰ ਤੇਰਾ? ਕਦੋਂ ਤੋਂ ਇਦਾਂ ਹੀ ਆ?
ਇਹਨੂੰ ਆ ਗਿਆ ਪੰਦਰਵਾਂ ਮਹੀਨਾ ਚੱਲ ਪਿਆ ਬੁਖਾਰ ਚੜ੍ਹੇ ਨੂੰ, ਬਸ ਉਦੋਂ ਬਾਅਦ 'ਚ ਹੀ ਹਟਿਆ ਵਾ।
ਪੰਦਰਵਾਂ ਮਹੀਨਾ।
ਹਾਂਜੀ।
ਤੇ ਟ੍ਰੀਟਮੈਂਟ ਕਿੱਥੋਂ ਚੱਲ ਰਿਹਾ ਹੁਣ?
ਤੇ ਉੱਥੋਂ ਫਿਰ ਚੰਡੀਗੜ੍ਹੋਂ ਜੀ।
ਕੀ ਕਹਿੰਦੇ ਆ ਉਹ?
ਉਹ ਕਹਿੰਦਾ ਜੀ ਬਸ ਦਵਾਈ ਦਿਓ, ਤੁਹਾਡੇ ਕਰਮ ਆ ਜਾਣ। ਜੇ ਅੱਗੇ ਤਾਂ ਐਂ ਹੱਥ ਲਾਏ ਤੇ ਜਮਾ ਨਹੀਂ ਸੀ ਪਤਾ ਲੱਗਦਾ ਇਹਨੂੰ। ਆ ਵੀਰ ਜੀ ਜਦੋਂ ਦਾ ਮੈਂ ਜਾਂਦਾ ਇਹਨੂੰ ਲੈ ਕੇ ਜਾਂਦਾ ਮੈਂ, ਇਹ ਆਪ ਹੈਰਾਨ ਆ, ਕਹਿੰਦਾ ਯਾਰ ਤੇਰੀ ਇੰਨੀ ਸੇਵਾ, ਕਹਿੰਦਾ ਵੀ ਇਹ ਹੱਥ ਲਾਏ ਨੂੰ ਹੁਣ ਪਤਾ ਲੱਗਦਾ ਇਹਨੂੰ ਵੀ ਕੋਈ ਛੇੜਦਾ ਮੈਨੂੰ।
ਅੱਛਾ ਜੀ। ਅੱਛਾ, ਇਹ ਹੋਇਆ ਕੀ ਸੀ ਬੱਚੇ ਨੂੰ?
ਪਹਿਲਾਂ ਨਾਲੋਂ ਇੰਪਰੂਵਮੈਂਟ ਹੈ ਜੀ।
ਬੁਖਾਰ ਹੀ ਹੋਇਆ ਸੀ ਬਸ ਜੀ।
ਮਹੀਨਾ ਹੋ ਗਿਆ, ਸਾਲ ਹੋ ਗਿਆ, ਸਾਲ ਤੋਂ ਵੱਧ ਹੋ ਗਿਆ।
ਚੌਦਾਂ ਮਹੀਨੇ ਦਾ
ਅੱਛਾ,
ਪੰਦਰਵਾਂ ਚੱਲ ਪਿਆ ਜੀ।
ਸਾਲ ਤਾਂ ਮੈਨੂੰ ਹੋ ਗਿਆ ਜਾਂਦੇ ਨੂੰ ਇਹਨਾਂ।
ਇਹਨਾਂ ਦੇ ਘਰ ਕਮਾਈ ਦਾ ਸਾਧਨ ਕੀ ਹੈ?
ਨਹੀਂ, ਕੋਈ ਨਹੀਂ, ਇਕੱਲੀ ਆ ਕਮਾਉਣ ਵਾਲੀ, ਕੁਛ ਨਹੀਂ।
ਇਕੱਲਾ ਹੀ ਆ ਜੀ।
ਘਰ 'ਚ ਤੁਸੀਂ ਇਕੱਲੇ ਹੋ
ਹਾਂਜੀ।
ਹਾਂਜੀ।
ਤੇ ਮਾਂ ਇਹਨਾਂ ਦੀ?
ਮਾਂ ਇਹਨੇ ਦੀ ਗਈ ਹੋਈ, ਤੁਹਾਨੂੰ ਦੱਸਿਆ ਜੀ, ਹਫ਼ਤਾ ਹੋ ਗਿਆ, ਦਸ ਦਿਨ ਹੋ ਗਏ।
ਉਹ ਲੜਕੀ ਮਤਲਬ ਵੀ ਘਰੇ ਗੁੱਸਾ ਗਿੱਲਾ ਥੋੜ੍ਹੇ ਬਹੁਤੇ ਨਹੀਂ, ਮੁੜ ਕੇ ਆਈ ਨਹੀਂ, ਚਲੇ ਗਏ।
ਸ਼ਰਾਬ ਤਾਂ ਨਹੀਂ ਪੀਂਦੇ ਤੁਸੀਂ?
ਨਾ ਜੀ ਨਾ, ਜਮਾਂ ਹੀ ਨਹੀਂ।
ਨਹੀਂ ਵੀਰ ਜੀ, ਵੀ ਆਹ ਗੁਰਦੁਆਰੇ ਮੱਥਾ ਲਾਤਾ ਮੇਰੇ
ਮੈਨੂੰ ਤਾਂ ਵੀਰ ਜੀ ਸਾਲ ਹੋ ਗਿਆ ਜੀ ਇਹਨਾਂ ਦੇ ਨਾਲ ਆਉਂਦੇ ਜਾਂਦੇ ਨੂੰ ਜੀ, ਦੇਖਦਾ ਹੀ ਮੈਂ।
ਜਾਣ ਦੇ। ਹੁਣ ਤਾਂ ਰੋਟੀ ਤੋਂ ਵੀ ਔਖਾ ਹੋਇਆ ਬੈਠਾ ਮੈਂ ਘਰੇ।
ਤੇ ਤੁਹਾਡੇ ਮੰਮੀ ਮੰਮੀ ਡੈਡੀ?
ਹੈ ਨਹੀਂ।
ਇਕੱਲਾ ਮੁੰਡਾ ਤੁਹਾਡਾ, ਕੋਈ ਦਾ ਬੱਚਾ ਹੋਰ?
ਇਹ ਛੋਟਾ ਵੀ ਉਹ ਨਾਲ ਆ ਉਹਦੇ, ਉਹ ਲੈ ਗਏ ਨਾਲ ਉਹਨੂੰ, ਛੋਟਾ ਇਹ ਪੰਜਵੇਂ ਸਾਲ ਚ ਆ, ਇਹ ਵੱਡਾ।
ਉਹ ਕੀ ਕਰਦਾ? ਇੱਕ ਵਾਰੀ ਇਹਦੀ ਮਦਰ ਨਾਲ ਗੱਲ ਕਰਾਉਂਗੇ ਮੇਰੀ? ਪੁੱਛਾਂ ਮੈਂ ਕੀ ਹੋਇਆ।
ਉਹਨਾਂ ਚੱਕਣਾ ਨਹੀਂ ਫੋਨ ਮੇਰਾ।
ਮੈਂ ਆਪਣੇ ਫੋਨ ਤੋਂ ਕਰਾਂ?
ਨਹੀਂ ਚੱਕਣਾ ਜੀ, ਮੈਨੂੰ ਪਤਾ ਉਹਨੇ ਪੁੱਠੇ ਹੀ ਬੋਲਦੀ ਆਈ ਮੂਹਰੇ ਮੈਨੂੰ।
ਤੁਸੀਂ ਨੰਬਰ ਨਹੀਂ।
ਮੈਂ ਰਾਤ ਉਹਨਾਂ ਨੂੰ ਫੋਨ ਲਾਇਆ ਸੀਗਾ ਕਿਸੇ ਦੇ ਫੋਨ ਤੋਂ, ਕਹਿੰਦੀ ਮੈਂ ਆਖੇ ਮੁੰਡਾ, ਮੈਂ ਆਇਆ ਮੁੰਡਾ ਜੇ ਤੂੰ ਨਹੀਂ ਆਉਣਾ ਮੁੰਡਾ ਛੱਡ ਜਾ। ਕਹਿੰਦੀ ਮੁੰਡਾ ਤੂੰ ਆਪ ਆ ਕੇ ਲੈ ਜਾ। ਮੈਂ ਮੈਂ ਕਿਵੇਂ ਆ ਕੇ ਲੈ ਜਾ, ਇਹਨੂੰ ਕਿਵੇਂ ਲੈ ਕੇ ਆਵਾਂ ਮੈਂ, ਛੱਡ ਕੇ ਆਵਾਂ? ਕਹਿੰਦੀ ਫਿਰ ਆਪਦਾ ਜਿਵੇਂ ਮਰਜ਼ੀ ਆ ਜੀ ਲੈ ਜੀ ਬਸ।
ਕਿਹੜੇ ਡਾਕਟਰ ਕੋਲ ਜਿਹੜਾ ਤੁਸੀਂ ਪਾਈਪ ਬਦਲਵਾਉਂਦੇ ਹੋ ਹੁਣ ਮਹੀਨੇ ਦਾ?
ਇਹ ਆਪਣੇ ਰਾਏਕੋਟ ਤੋਂ ਆ, ਬਾਸਲਾ ਹਸਪੀਟਲ ਆ ਜੀ ਸਾਡੇ।
ਅੱਛਾ, ਉਹ ਪੰਜ ਹਜ਼ਾਰ ਰੁਪਏ ਲੈਂਦਾ ਸਮਾਨ ਵਿੱਚ ਹੀ?
ਨਹੀਂ ਜੀ, ਸਮਾਨ ਆਪਾਂ ਮੈਂ ਉੱਥੋਂ ਜਦੋਂ ਤੁਸੀਂ ਦਵਾਈ ਲੈ ਲਿਆਉਣਾ ਮੈਂ ਉੱਥੋਂ ਲੈ ਆਉਂਦਾ ਜੀ।
ਉਹ ਕਿੰਨੇ ਕੁ ਦਾ ਖਰਚਾ?
ਉਹ ਦਵਾਈ ਦਾ ਨਹੀਂ ਮੈਨੂੰ ਪਤਾ, ਮੇਰੇ ਕੋਲ ਬਿੱਲ ਜਾਣ ਜਾਂ ਫੋਟੋ ਮੈਂ ਖਿੱਚ ਲੈਂਦਾ ਬਿੱਲਾਂ ਦੀ, ਉਹ ਸਾਰੇ ਕਾਸੇ ਦੀ ਆਈ
ਅੱਛਾ, ਦਿਖਾਇਓ ਕਿੰਨੇ ਕੁ ਦਾ, ਕਿੰਨੇ ਕੁ ਦਾ ਆਉਂਦਾ ਬਿੱਲ। ਹੁਣ ਰੋਟੀ ਤੁਸੀਂ ਫਿਰ ਘਰੇ ਆਪ ਹੀ ਬਣਾਉਂਦੇ ਹੋ?
ਨਾ। ਦੋ ਦਿਨ ਹੋਈ ਆ, ਚਾਹ ਵੀ ਵੀਰੇ ਨੂੰ ਹੁਣ ਪਿਆਈ ਆ ਉਹਨੂੰ।
ਚਾਹ ਵੀ ਮੈਂ ਪਿਆਈ ਆ ਜੀ, ਸਵੇਰ ਦੀ ਚਾਹ ਵੀ ਨਹੀਂ ਪੀਤੀ ਇਹਨਾਂ ਨੇ।
ਬੱਚਾ ਕੀ ਖਾਂਦਾ ਪੀਂਦਾ?
ਦੁੱਧ ਹੀ ਆਈ, ਦੁੱਧ ਵਾਲੇ ਨੇ ਵੀ ਓਂਕਾਰ ਸਿੰਘ ਆਹ ਮੇਰੀ ਫੈਮਿਲੀ ਆ।
ਨਾਮ ਕੀ ਇਹਦਾ? ਓਂਕਾਰ ਸਿੰਘ। ਓਏ ਓਂਕਾਰ ਸਿੰਘ,
ਦਿਨ ਦੇ ਹੁਣ ਦੁੱਧ ਵਾਲੇ ਨੇ ਵੀ ਜਵਾਬ ਦਿੱਤਾ, ਕਹਿੰਦਾ ਵੀਰੇ ਪੈਸੇ ਬਹੁਤ ਹੋ ਗਏ ਤੇਰੇ ਸਿਰ। ਪਤਾ ਨਹੀਂ ਯਾਰ ਇੱਥੇ ਕਿ ਸਾਰੀਆਂ ਕੱਢੋ।
ਕਿੰਨੇ ਕੁ ਦੀ ਆਉਂਦੀ ਦਵਾ? ਆਈਡੀਆ ਕਿੰਨੇ ਕੁ ਦੀ ਆਉਂਦੀ ਹੈ ਇਹ ਦਵਾਈ? ਕਿੰਨੇ ਕੁ ਦੀ ਆਉਂਦੀ ਦ ਮਹੀਨੇ ਦੀ?
ਅੱਠ ਨੌ ਹਜ਼ਾਰ ਦੀ ਆ ਜੀ ਮਹੀਨੇ ਦੀ। ਆਹ ਦੇਖੋ ਇੱਥੇ ਜਮ੍ਹਾਂ ਬਿੱਲ ਆਊ ਇੱਥੇ ਹੀ ਥੱਲੇ, ਮੈਂ ਫੋਟੋ ਖਿੱਚ ਲੈਂਦਾ ਉਹਨਾਂ ਦਾ ਜਦੋਂ ਲਿਆਉਂਦਾ ਹੁੰਦਾ ਜੀ।
ਅੱਛਾ, ਚੰਡੀਗੜ੍ਹੋਂ ਲੈਂਦੇ ਹੋ?
ਹਾਂਜੀ, ਇਹ ਤੁਸੀਂ ਕੁਮਾਰ ਮੈਡੀਕਲ ਤੋਂ ਜੀ।
ਇਹ ਤਾਂ ਅੱਠ ਹਜ਼ਾਰ ਦੀ ਦਵਾਈ ਹੈ।
ਹਾਂਜੀ, ਦੁੱਪੇ ਇਹ ਜਿਹੜੇ ਹੁਣ ਲਿਆਂਦੀ ਹੈ, ਮਹੀਨੇ ਦੀ ਹੈ ਜੀ।
ਇਹ ਮਹੀਨੇ ਦੀ ਕਿੰਨੀ ਦੇਰ ਦੀ ਹੈ? ਇਹ ਕਦੋਂ ਤੋਂ ਲੈ ਰਹੇ ਹੋ ਤੁਸੀਂ? ਸਾਡੇ ਕੋਲ ਇੱਕੋ ਵਾਰੀ ਲਿੱਤੀ ਬਸ ਅੱਠ ਹਜ਼ਾਰ ਦੀ?
ਇਹ ਜੀ ਮੈਂ ਤੀਜੀ ਗੇਰੀ ਲਈ ਹੈ ਜੀ।
ਅੱਠ ਅੱਠ ਸੋਲਾਂ ਅੱਠ ਚੌਵੀ ਹਜ਼ਾਰ ਦੀ ਦਵਾਈ ਲੈ ਲਈ ਤੇ ਪੰਜ ਪੰਜ ਹਜ਼ਾਰ ਰੁਪਏ ਕਰਕੇ ਤੁਸੀਂ ਉੱਥੇ ਹਸਪੀਟਲ।
ਹਾਂਜੀ। ਨਹੀਂ, ਇੱਕ ਵਾਰੀ ਆਇਆ ਜੀ ਪੰਜ ਹਜ਼ਾਰ ਰੁਪਏ ਮੈਨੂੰ।
ਅੱਛਾ, ਅੱਠ ਅੱਠ ਸੋਲਾਂ, ਸੋਲਾਂ ਤੇ ਅੱਠ ਚੌਵੀ, ਚੌਵੀ ਤੇ ਪੰਜ ਉਨੱਤੀ ਕੁ ਹਜ਼ਾਰ ਦੀ ਤੁਹਾਡੀ ਹੈਲਪ ਹੋ ਗਈ।
ਹਾਂਜੀ।
ਅੱਛਾ, ਇਹ ਮਹੀਨੇ ਦੀ ਦਵਾਈ ਹੈ ਤੁਹਾਡੀ,
ਹਾਂਜੀ। ਹਾਂਜੀ, ਜਾਣੀ ਇਹ 'ਚ ਉਹ ਦੂਜਾ ਸਮਾਨ ਅੱਡ ਆ ਜੀ ਜਿਹੜਾ, ਉਹ ਉਹ ਵੀ ਦੋ ਬਿੱਲ ਨੇ ਇਹਦੇ 'ਚ।
ਉਹ ਵੀ ਅਸੀਂ ਲੈ ਕੇ ਦਿੰਦੇ ਹਾਂ।
ਹਾਂਜੀ, ਉਹ ਵਿੱਚੇ ਹੀ ਲੈਂਦਾ ਜੀ ਜਦੋਂ ਦਵਾਈ ਲੈ ਲੈਂਦਾ ਨਾ ਜੀ, ਜਦੋਂ ਪਾਈਪਾਂ ਪੂਪਾਂ ਮੈਂ ਲੈਂਦਾ ਵਾਂ, ਇਹਦੇ ਵਿੱਚੇ ਮੈਂ ਫੋਟੋ ਲੈ ਲੈਂਦਾ ਹੁੰਦਾ, ਮੈਨੂੰ ਚੇਤੇ ਰਹਿੰਦਾ ਮੈਂ ਆਹ ਦਿਨ ਦਵਾਈ ਲੈ ਆਇਆ ਜੀ, ਆਹ ਦੇਖੋ ਆਹ।
ਉਹ ਕਿਹੜਾ ਬਿੱਲ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਉਹ ਮੈਂ ਜ਼ਰੂਰੀ ਹੈ ਵੀਰ ਜੀ, ਆਪਾਂ ਕਿਹੜਾ ਕੋਈ ਇਹ 'ਚ।
ਅੱਛਾ, ਇੱਕ ਸਤਾਸੀ ਸੌ ਦੀ ਦਵਾਈ ਆਈ ਇੱਕ ਵਾਰੀ।
ਹਾਂਜੀ।
ਵਾਹਿਗੁਰੂ, ਚਲੋ ਕੋਈ ਗੱਲ ਨਹੀਂ। ਹੁਣ ਤੁਸੀਂ ਅੱਜ ਇੱਥੇ ਕਿਉਂ ਆਏ ਹੋ?
ਅੱਜ ਇੱਕ ਤਾਂ ਜੀ ਮੈਂ ਡੈਪਰਾਂ ਕੋਲ ਬਹੁਤ ਨਜਾਇਜ਼ ਔਖਾ ਹੀ, ਪੈਸਾ ਹੈ ਨਹੀਂ ਮੇਰੇ ਕੋਲ ਕੋਈ ਵੀ।
ਹਾਂ,
ਇੱਕ ਮੈਨੂੰ ਦੁੱਧ ਵਾਲੇ ਨੇ ਜਵਾਬ ਦਿੱਤਾ ਤਾਂ ਇੱਕ ਆਹ ਆਹ ਚੀਜ਼ ਬਾਰੇ ਵੀਰ ਜੀ ਕਹਿੰਦੇ ਵੀ ਇੱਥੋਂ ਪੈਸੇ ਲੈ ਜੀ ਵੀ ਬਦਲਾ ਲਈ।
ਹੁਣ ਆਹ ਕਹਾਣੀ ਜਿਹੜੀ ਵੀ ਤੁਸੀਂ ਸਾਰੀ ਸੁਣ ਰਹੇ ਹੋ, ਮੇਰੇ ਨਾਲ ਨਾਲ ਮਹਿਸੂਸ ਕਰਨ ਦੀ ਕੋਸ਼ਿਸ਼ ਕਰਿਓ। ਭਾਵੇਂ ਤੁਸੀਂ ਮੈਨੂੰ ਲੱਖ ਡਰਾਮੇਬਾਜ਼ ਕਹਿ ਲਓ, ਪਰ ਇਹ ਬੱਚਾ ਤਾਂ ਨਹੀਂ ਡਰਾਮੇ ਕਰ ਰਿਹਾ। ਕੋਮਾ ਦੇ ਵਿੱਚ ਹੈ ਬੱਚਾ ਗਿਆਰਾਂ ਸਾਲ ਦਾ ਓਂਕਾਰ, ਪਿਓ ਕੋਲ ਬੈਠਾ, ਗੁਆਂਢੀ ਨਾਲ ਆਏ ਹੋਏ ਨੇ, ਮਾਂ ਕਹਿੰਦੇ ਛੱਡ ਕੇ ਚਲੀ ਗਈ, ਘਰ 'ਚ ਇਕੱਲੇ ਨੇ। ਅਕਸਰ ਤਾਂ ਅਸੀਂ ਮਾਂ ਦੀ ਮਮਤਾ ਦੀ ਗੱਲ ਕਰਦੇ ਹਾਂ, ਦੁਨੀਆ 'ਚ ਪਹਿਲਾ ਪਿਓ ਦੇਖਿਆ ਜਿਹੜਾ ਆਪਣੇ ਬੱਚੇ ਨੂੰ ਲੈ ਕੇ ਇੱਧਰ ਉੱਧਰ ਘੁੰਮ ਰਿਹਾ। ਹੁਣ ਇਹਨਾਂ ਦੀ ਮਹੀਨੇ ਦਾ ਘੱਟੋ ਘੱਟ ਤੇਰਾਂ ਪੰਦਰਾਂ ਹਜ਼ਾਰ ਖਰਚਾ ਹੈ। ਹੁਣ ਇਹ ਤੇਰਾਂ ਪੰਦਰਾਂ ਹਜ਼ਾਰ ਖਰਚਾ ਕਿੱਥੋਂ ਆਊਗਾ? ਇਹ ਤੁਹਾਡੇ ਸਾਰਿਆਂ ਦੇ ਆਉਣ ਨਾਲ ਇੱਥੇ ਆਉਣਾ। ਇਹ ਤਾਂ ਹਜੇ ਇੱਕ ਮਰੀਜ਼ ਦੀ ਕਹਾਣੀ ਆ, ਮਰੀਜ਼ ਹੀ ਮਰੀਜ਼ ਬੈਠੇ ਨੇ, ਆ ਦੇਖ ਲਓ। ਉਹ ਵਿਚਾਰੀ ਭੈਣ ਬੈਠੀ ਆ, ਆਹ ਪੇਸ਼ੈਂਟ ਬੈਠੇ ਨੇ, ਆਹ ਮਾਤਾ ਜੀ ਹਜੇ ਇਲਾਜ ਕਰਾ ਕੇ ਆਏ ਨੇ। ਮੇਰੇ ਤੇ ਨਹੀਂ ਤਰਸ ਕਰਨਾ, ਘੱਟੋ ਘੱਟ ਇਹਨਾਂ ਤੇ ਤਰਸ ਕਰ ਲਓ, ਇਹਨਾਂ ਦੀ ਡਾਇਰੈਕਟ ਮਦਦ ਕਰੋ। ਇਹ ਸਪੈਸ਼ਲ ਮੇਰੇ ਕੋਲ ਰਾਏਕੋਟ ਤੋਂ ਆਏ ਨੇ। ਪਿਛਲੇ ਤਿੰਨ ਮਹੀਨਿਆਂ ਤੋਂ ਇਹਨਾਂ ਦੀ ਹੈਲਪ ਚੱਲ ਰਹੀ ਸੀਗੀ। ਹੁਣ ਥੋੜ੍ਹਾ ਜਿਹਾ ਡੋਨਰ ਜਿਹੜੇ ਉਹ ਘੱਟ ਸੀ, ਮੈਡੀਸਨਸ ਲਈ ਡੋਨਰ ਇੰਨੇ ਹੈ ਨਹੀਂ। ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਅਗਰ ਇਸ ਪੇਸ਼ੈਂਟ ਦੀ ਜਾਂ ਹੋਰ ਪੇਸ਼ੈਂਟ ਦੀ ਹੈਲਪ ਕਰਨਾ ਚਾਹੁੰਦੇ ਹੋ ਤਾਂ ਸਿੱਧੀ ਮਦਦ ਕਰੋ। ਇਹਨਾਂ ਦੇ ਘਰ ਦੀ ਇਨਕੁਆਇਰੀ ਸਾਡੇ ਕੋਲ ਹੋਈ ਪਈ ਹੈ, ਬੜਾ ਹੀ ਜੈਨੂਅਨ ਪਰਿਵਾਰ ਹੈ, ਜ਼ਰੂਰਤਮੰਦ ਪਰਿਵਾਰ ਹੈ। ਪਰ ਹੁਣ ਗੱਲ ਇਹ ਹੈ ਕਿ ਮੈਨੂੰ ਤਾਂ ਇਹਨਾਂ ਦੇ ਹੰਝੂ ਨਜ਼ਰ ਆਉਂਦੇ ਆ, ਸ਼ਾਇਦ ਇਸੇ ਕਰਕੇ ਇਹਨਾਂ ਦੀ ਹੁਣ ਤੱਕ ਪੈਂਤੀ ਚਾਲੀ ਹਜ਼ਾਰ ਦੀ ਹੈਲਪ ਹੋ ਗਈ। ਅੱਗੇ ਹੁਣ ਡਾਕਟਰ ਨੇ ਕਿੰਨੀ ਦੇਰ ਕਿਹਾ ਇਲਾਜ ਚੱਲਣਾ ਇਹਨਾਂ ਦਾ?
ਕੋਈ ਪਤਾ ਨਹੀਂ ਜੀ, ਕਹਿੰਦੇ ਤੁਹਾਡੇ ਕਰਮ ਆ।
ਡਾਕਟਰ ਨੇ ਰੈਗੂਲਰਲੀ ਇਸ ਬੱਚੇ ਦਾ ਘੱਟੋ ਘੱਟ ਅੱਠ ਨੌ ਹਜ਼ਾਰ ਦੀ ਦਵਾਈ ਹੈ, ਪੰਜ ਸੱਤ ਹਜ਼ਾਰ ਦਾ ਮਹੀਨੇ ਦਾ ਵੈਸਾ ਖਰਚ ਵੈਸੇ ਖਰਚਾ ਹੈ, ਪੰਦਰਾਂ
ਚਾਲੀ ਹਜ਼ਾਰ ਰੁਪਇਆ ਖਰਚਾ ਪੂਰਾ ਆਉਂਦਾ ਜੀ, ਜੇ ਦਵਾਈ ਆਪ ਵੀ ਲੈਂਦਾ ਵਿੱਚ।
ਮਹੀਨੇ ਦਾ ਚਾਲੀ ਹਜ਼ਾਰ ਰੁਪਇਆ ਮਹੀਨੇ ਦਾ ਖਰਚਾ ਤੁਸੀਂ ਸੋਚ ਲਓ, ਡਾਈਪਰ ਵੀ ਲੱਗਦੇ ਨੇ।
ਹਾਂਜੀ, ਸਾਰਾ ਡਾਇਪਰਾਂ ਡੂਪਰਾਂ ਦਾ ਵੀ।
ਪਰ ਚਲੋ ਕੋਈ ਨਹੀਂ, ਅੱਜ ਜੋ ਵੀ ਸਮਾਨ ਤੁਹਾਡਾ ਹਜੇ ਰਹਿੰਦਾ ਪੂਰਾ ਹੋਣ ਵਾਲਾ ਹੈਗਾ ਅਸੀਂ ਕਰਦੇ ਹਾਂ, ਫਿਰ ਅੱਗੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ। ਤੁਸੀਂ ਅੱਗੋਂ ਦੀ ਬੱਚੇ ਨੂੰ ਬਿਨਾਂ ਲੈ ਕੇ ਆਏ ਆਪ ਗੇੜਾ ਲਾ ਜਾਇਆ ਕਰਿਓ।
ਵੀਰੇ ਹੈ ਨਹੀਂ ਕੋਈ ਆਉਣ ਰਹਿਣ ਵਾਲਾ ਕੋਈ ਨਹੀਂ।
ਸਾਡੇ ਕੋਲ ਵੀ ਦਿੱਕਤ ਪਤਾ ਕੀ ਹੈ, ਹੁਣ ਦੇਖੋ ਮੇਰੀ ਗੱਲ ਸੁਣੋ, ਸਾਡੇ ਕੋਲ ਇੱਕ ਟਿਕਾਣਾ ਬੰਨਿਆ ਹੋਇਆ, ਇੱਥੇ ਅਸੀਂ ਵੀਡੀਓ ਪਾਉਂਦੇ ਹਾਂ, ਲੋਕਾਂ ਨੂੰ ਕਹਿੰਦੇ ਕਿ ਠੀਕ ਹੈ ਭਾਈ ਤੁਹਾਡੇ ਹੰਝੂ ਤੇ ਤੁਹਾਡੇ ਦੁੱਖ ਮੈਂ ਸਮਝ ਰਿਹਾ,
ਹਾਂਜੀ।
ਹਾਂਜੀ।
ਪਰ ਮੈਂ ਇਕੱਲਾ ਕਿੰਨੇ ਕੁ ਪੈਸੇ ਦੇ ਸਕਦਾ? ਇੱਕ ਵਾਰੀ ਮੈਂ ਦਵਾਈ ਲੈ ਦੂੰਗਾ, ਦੋ ਵਾਰੀ ਲੈ ਦੂੰਗਾ, ਇਸ ਮਾਂ ਨੂੰ ਵੀ ਲੈ ਕੇ ਦੇਣੀ, ਫਿਰ ਉਹਨਾਂ ਨੂੰ ਲੈ ਕੇ ਦੇਣੀ, ਫਿਰ ਉਹ ਮਰੀਜ਼ ਹੀ ਮਰੀਜ਼ ਬੈਠੇ ਹੋਏ ਨੇ।
ਹਾਂਜੀ ਹਾਂਜੀ। ਮੈਂ ਆਉਣ ਦੀ ਨਹੀਂ ਟੈਨਸ਼ਨ ਹੈਗੀ, ਮੈਨੂੰ ਕੋਈ ਸਾਂਭਣ ਵਾਲਾ ਹੈ ਨਹੀਂ ਮਗਰ ਵੀਰੇ ਕੋਈ ਵੀ।
ਵੀਰੇ ਦਿੱਕਤ ਤਾਂ ਕੋਈ ਨਹੀਂ ਜੀ, ਇਹਨੂੰ ਸਾਂਭਣ ਵਾਲਾ ਨਹੀਂ ਗਾ ਜੀ ਪਿੱਛੇ ਕੋਈ।
ਫਿਰ ਤੁਸੀਂ ਇੱਕ ਮਹੀਨੇ ਬਾਅਦ ਸਾਨੂੰ ਇੱਕ ਵਾਰੀ ਇਹਦੇ ਵੀ ਦਰਸ਼ਨ ਕਰਾ ਜਾਇਆ ਕਰਿਓ, ਆ ਜਾਇਆ ਕਰਿਓ, ਸੋ that ਇੱਥੇ ਜਿਹੜੇ ਲੋਕ ਤੁਹਾਡੀ ਮਦਦ ਕਰਨ ਆਉਣ ਉਹ ਤੁਹਾਡੀ ਸਿੱਧੀ ਮਦਦ ਕਰ ਜਾਣ, ਕੱਲ੍ਹ ਨੂੰ ਤੁਹਾਨੂੰ ਦਵਾਈਆਂ ਲੈਣ 'ਚ ਕੋਈ ਦਿੱਕਤ ਨਾ ਆਵੇ, ਹਨਾ?
ਬਾਇਆ ਕਰ ਲਾ। ਬਸ ਠੀਕ ਹੈ ਜੀ, ਆ ਜਾਇਆ ਕਰੂੰਗਾ ਜੀ।
ਕੋਈ ਨਹੀਂ, ਅੱਜ ਤੁਹਾਡਾ ਜੋ ਵੀ ਦਵਾਈਆਂ, ਅੱਜ ਦਵਾਈ ਤਾਂ ਨਹੀਂ ਲੈਣ ਵਾਲੀ ਕੋਈ, ਅੱਜ ਸਿਰਫ ਡਾਈਪਰ ਲੈਣੇ ਆ, ਦੁੱਧ ਦਾ ਖਰਚਾ ਤੇ ਪਾਈਪ ਬਦਲਵਾਣੀ।
ਨਹੀਂ ਨਹੀਂ ਨਹੀਂ। ਡੈਪਰ ਆ ਤੇ। ਹਾਂਜੀ। ਹਾਂਜੀ।
ਅਰਦਾਸ ਵੀ ਕਰਿਓ ਉਸ ਬੱਚੇ ਵਾਸਤੇ ਕਿ ਇਹ ਬੱਚਾ ਠੀਕ। ਇਹਦੇ ਲੱਤਾਂ ਲੁੱਤਾਂ ਦਾ ਵੀ ਕੁਝ ਨਹੀਂ ਪਤਾ ਲੱਗਦਾ।
ਨਹੀਂ ਪਤਾ ਲੱਗਦਾ। ਆਹ ਦੇਖੋ ਹੁਣ ਮੈਂ ਅੱਗੇ ਨੂੰ ਤਾਂ ਜਾਣੀ ਅੱਗੇ ਤਾਂ ਇਹ ਚੀਜ਼ ਜਮਾ ਹੀ ਹੈ ਨਹੀਂ ਸੀ ਇਹਨੂੰ। ਆਹ ਦੇਖੋ ਲੈ, ਆਹ ਚੀਜ਼ ਤਾਂ ਮੁੜਦੀ ਆ ਲੱਤ 'ਚ, ਡਾਕਟਰ ਕਹਿੰਦੇ ਪਾਣੀ ਆ ਜੀ, ਆਹ ਮੁੜਦੀ ਨਹੀਂ ਪਹਿਲਾਂ ਪੂਰਾ ਵਧੀਆ।
ਤੁਸੀਂ ਡਾਕਟਰ ਕੋਲ ਰੈਗੂਲਰਲੀ ਜਾ ਰਹੇ ਹੋ ਪੀਜੀ? ਅੱਛਾ,
ਹਾਂਜੀ ਹਾਂਜੀ, ਤਿੰਨਾਂ ਮਹੀਨਿਆਂ ਬਾਅਦ ਲਿਜਾਨਾ। ਦੇਖੋ ਲੈ।
ਇਹਨੂੰ ਪ੍ਰੋਬਲਮ ਕੀ ਹੋਈ, ਨਾਮ ਕੀ ਹੈ ਬਿਮਾਰੀ ਦਾ?
ਓਂਕਾਰ ਸਿੰਘ ਜੀ, ਬਾ ਬ੍ਰੇਨ ਦਾ ਬੁਖਾਰ ਹੋਇਆ ਜੀ ਇਹਨੂੰ। ਆ ਪਿੱਛੇ ਲਹਿਰ ਚੱਲੀ ਸੀ ਅੱਜ ਤੋਂ ਤੇਰਾਂ ਚੌਦਾਂ ਮਹੀਨੇ ਪਹਿਲਾਂ ਜੀ, ਉਹਦੇ 'ਚ ਆ ਗਿਆ ਜੀ ਇਹ।
ਵਾਹਿਗੁਰੂ,
ਆਹ ਦੇਖੋ ਜੀ, ਹੁਣ ਤਾਂ ਪਤਾ ਲੱਗਦਾ।
ਕੋਈ ਗੱਲ ਨਹੀਂ।
ਪਹਿਲਾਂ ਤਾਂ ਵੀਰ ਜੀ ਕੋਲੇ ਆਏ, ਮੈਂ ਝੂਠ ਮਾਰਿਆ, ਇਹ ਆਪ ਕਹਿੰਦੇ ਬੱਚਾ ਬਚਣਾ ਨਹੀਂ, ਪਰ ਮੇਰੀ ਮਿਹਨਤ ਇੰਨੀ ਆਈ, ਮੈਂ ਇਹਦੇ ਤੇ ਹੀ ਆਈ ਸਾਰੇ ਦਿਹਾੜੀ।
ਸੌਂਦਾ ਰਾਤ ਨੂੰ ਕਿ ਨਹੀਂ?
ਹਾਂਜੀ, ਨਾ ਇਹਦਾ ਸੁੱਤੇ ਦਾ ਪਤਾ ਹੀ ਨਾ ਜਾਗਦੇ ਦਾ।
ਤੇ ਜਿਹੜੀ ਸਾਡ ਅਸੀਂ ਗੱਲ ਕਰ ਰਹੇ ਹਾਂ ਸੁਣ ਰਿਹਾ?
ਹਾਂ, ਇਹ ਰਿਪੀਟ ਕਰਦਾ ਹੀ, ਲੇਕਿਨ ਮੈਂ ਨਹੀਂ ਨਹੀਂ ਆਹ ਪੈਪ ਜਿੰਨਾ ਚਿਰ ਨਿਕਲਣੀ ਨਹੀਂ, ਜੇ ਡਾਕਟਰ ਕਹਿੰਦੇ ਬੋਲਣਾ ਨਹੀਂ ਇਹ।
ਬੋਲਦਾ ਤੁਹਾਡੇ ਨਾਲ ਕਦੀ ਕਦੀ? ਤੇ ਜੇ ਪੈਪ ਨਿਕਲ ਜੂਗੀ ਫਿਰ ਬੋਲਦਾ?
ਹਾਂਜੀ, ਫੇਰ ਬੋਲੂਗਾ। ਜਾਣੀ ਇਹ ਕੱਢ ਨਹੀਂ ਸਕਦੇ। ਦੇਖੋ ਆਹ ਤੁਹਾਡੇ ਸਾਹਮਣੇ ਇਹ ਜਦੋਂ ਮੈਂ ਸਾਹ ਐਂ ਇੱਥੋਂ ਰੋਕ
ਨਹੀਂ ਨਹੀਂ, ਰਹਿਣ ਦੋ ਰਹਿਣ ਦੋ ਰਹਿਣ ਦੋ, ਕੋਈ ਗੱਲ ਨਹੀਂ।
ਤਕਲੀਫ ਬਹੁਤ।
ਦਿੰਦਾ, ਫਿਰ ਇਹ ਔਖਿਆਈ 'ਚ ਪੂਰਾ ਆ ਜਾਂਦਾ ਵਾ।
ਨਾ ਨਾ ਨਾ, ਇੱਦਾਂ ਨਾ ਰੋਕੋ, ਕੋਈ ਤੜਪਾਓ ਨਾ ਇਹਨੂੰ, ਕੋਈ ਗੱਲ ਨਹੀਂ।
ਨਹੀਂ ਨਹੀਂ, ਇੱਕ ਵੈਸੇ ਗੱਲ ਆਈ, ਮੈਂ ਤਾਂ ਆਪ ਜਾਣੀ ਦੀ ਮੇਰਾ ਸਾਰੀ ਰਾਤ ਵੀਰ ਵੀਰ ਜੀ ਬਹਿ ਕੇ ਲੰਘਦੀ ਆ ਮੇਰੀ।
ਪਰ ਤੁਸੀਂ ਧੰਨ ਹੋ ਭਰਾ, ਇੱਕ ਪਿਓ ਧੰਨ ਹੋ ਇਹਦਾ, ਧੰਨ ਕੋਈ ਨਹੀਂ ਕਰ ਸਕਦਾ।
ਮੈਂ ਤਾਂ ਆਪ ਕਹਿੰਦਾ ਵੀਰ ਜੀ, ਜਿੰਨੀ ਇਹ ਸੇਵਾ ਕਰ ਸਕਦਾ ਕੋਈ ਕਰ ਨਹੀਂ ਸਕਦਾ, ਨਹੀਂ ਕਰ ਸਕਦਾ।
ਮਾਂ ਵੀ ਧੰਨ ਹੈ ਜਿਹੜੀ ਛੱਡ ਕੇ ਚੱਲੀ, ਕਿ ਪਿਓ ਵੀ ਧੰਨ ਹੈ। ਪਰ ਚਲੋ ਤੁਸੀਂ ਬੜੇ ਵਧੀਆ ਕਰਮ ਕਰ ਰਹੇ ਹੋ ਭਾਈ ਆਪਣੇ। ਰਿਸ਼ਤਾ ਮਾਂ ਤੇ ਬਾਪ ਦਾ ਰਿਸ਼ਤਾ ਜਿਹੜਾ ਹੁੰਦਾ, ਉਹ ਅਸੀਂ ਤਾਂ ਮਾਵਾਂ ਦਾ ਹੀ ਰਿਸ਼ਤਾ ਸੁਣਿਆ ਹਮੇਸ਼ਾ, ਅਨਮੋਲ ਰਿਸ਼ਤਾ, ਪਰ ਤੁਸੀਂ ਵੀ ਚਲੋ ਸਾਬਤ ਕਰ ਰਹੇ ਹੋ ਕਿ ਨਹੀਂ, ਪਿਓ ਵੀ ਅਨਮੋਲ ਰਿਸ਼ਤਾ ਹੁੰਦੇ ਨੇ।
ਆ ਹੁਣ ਲੈ ਕੇ ਆਏ ਵੀਰ ਜੀ ਨੂੰ ਪਤਾ ਮੈਂ ਇਕੱਲਾ।
ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਜੋ ਸਾਡੇ ਕੋਲ ਮਦਦ ਤੁਸੀਂ ਜ਼ਰੂਰ ਕਰਾਂਗੇ। ਮੈਂ ਤਾਂ ਤੁਹਾਡੇ ਦੁੱਖ ਸਮਝਦਾ ਤੇ ਸੋਚੋ ਮੈਂ ਤਾਂ ਰੋਜ਼ ਤਿੰਨ ਸੌ ਪੈਂਹਠ ਦਿਨ ਪਿਛਲੇ ਦਸ ਸਾਲਾਂ ਤੋਂ ਇੱਥੇ ਬੈਠਾ, ਮੈਂ ਤਾਂ ਜੇ ਦੁੱਖ ਨਾ ਸਮਝਦਾ ਹੋਵਾਂ ਮੈਂ ਆਪਣੀ ਡਿਊਟੀ ਨਾ ਨਿਭਾਵਾਂ ਇੱਥੇ।
ਹਾਂਜੀ। ਬਿਲਕੁਲ ਜੀ।
ਪਰ ਰੌਲਾ ਇਹ ਹੈ ਕਿ ਜਿੰਨਾ ਮੈਨੂੰ ਤੁਹਾਡਾ ਦੁੱਖ ਸਮਝ ਆ ਰਿਹਾ, ਉਹਨਾਂ ਵੀਡੀਓ ਦੇਖ ਕੇ ਲੋਕਾਂ ਨੂੰ ਘਰ ਬਹਿ ਕੇ ਵੀ ਸਮਝ ਆਵੇ ਨਾ।
ਹਾਂਜੀ, ਬਿਲਕੁਲ।
ਲੋਕ ਇੱਥੇ ਵੈਸੇ ਖਰਚੇ ਕਰਨ ਨੂੰ ਮਿੰਟ ਲਾਉਂਦੇ ਨੇ, ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਏ, ਪੰਜ ਪੰਜ ਲੱਖ ਦੇ ਬੂਟੀ ਪਾਈ ਜਾਂਦੇ ਨੇ ਲੋਕ ਤਾਂ।
ਹਾਂਜੀ।
ਪਰ ਮੈਂ ਲੋਕਾਂ ਨੂੰ ਇਹੀ ਵੀਡੀਓ 'ਚ ਦਿਖਾਨਾ ਕਿ ਭਾਈ ਆਓ, ਦੁੱਖ ਬੜੇ ਨੇ। ਉਮੀਦ ਹੈ ਕਿ ਤੁਸੀਂ ਵੀ ਤਰਸ ਖਾਓਗੇ, ਬੱਚੇ ਲਈ ਅਰਦਾਸ ਵੀ ਕਰਿਓ ਇੱਕ ਤਾਂ, ਦੂਜਾ ਇੱਥੇ ਹੈਲਪ ਕਰਨ ਵੀ ਆਇਓ। ਅਸੀਂ ਰੋਜ਼ ਇੱਥੇ ਹੀ ਮਿਲਦੇ ਹਾਂ ਬਿੰਡ ਨਾਗਾ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ, ਸ਼ਾਮੀ ਸੱਤ ਤੋਂ ਨੌ। ਕਿਸੇ ਨੇ ਵੀ ਕੋਈ ਹੈਲਪ ਕਰਨੀ ਹੈ ਤਾਂ ਪਲੀਜ਼ ਆਇਓ, ਇੱਥੇ ਮਰੀਜ਼ ਬਹੁਤ ਜ਼ਿਆਦਾ ਨੇ, ਹੈਲਪ ਦੀ ਲੋੜ ਹੈ ਤੇ ਜ਼ਰੂਰ ਕਰਿਓ ਹੈਲਪ ਆ ਕੇ। ਧੰਨਵਾਦ।